ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਜੀ। ਕਿੱਦਾਂ ਸਾਰੀ ਸੰਗਤ? ਰੱਬ ਸੋਹਣਾ ਪੰਜਾਬ ਨੂੰ, ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਆਮੀਨ।
ਆਪਾਂ ਅ, ਸਿਮਰਨ ਸਿਮਰਨਜੀਤ ਸਿੰਘ ਮਾਨ, ਇਹਨਾਂ ਦਾ ਇੱਕ ਵੀਡੀਓ ਵੇਖਿਆ ਸੀ ਪਹਿਲਾਂ ਵੀ, ਜਿਹੜਾ ਕਿ ਉਹਨਾਂ ਨੇ ਆਖਿਆ ਸੀ ਕਿ ਬਾਰਡਰ ਖੋਲੋ ਤੇ ਬੜਾ ਵਧੀਆ, ਔਰ ਬੜੀ ਉਹਨੂੰ ਸਪੋਰਟ ਮਿਲੀ ਸੀ, ਸਾਰੇ ਭਰਾਵਾਂ ਨੇ ਬਹੁਤ ਪਸੰਦ ਕੀਤਾ ਸੀ ਕਿ ਬੜੇ ਵਧੀਆ ਬੰਦੇ ਨੇ।
ਹਾਂਜੀ, ਸਿਮਰਨਜੀਤ ਸਿੰਘ ਮਾਨ। ਹਾਂ।
ਔਰ ਇਹਨਾਂ ਦੀ ਬਾਇਓਗ੍ਰਾਫੀ ਆਪਾਂ ਉਸ ਵੀਡੀਓ 'ਚ ਸਾਰੀ ਦੱਸਤੀ ਸੀ ਕਿ ਇਹਨਾਂ ਨਾਲ ਕੀ ਕੁਝ ਹੋਇਆ, ਕਿੱਦਾਂ ਕਿੱਦਾਂ ਮਤਲਬ, ਔਰ ਮਤਲਬ ਸਾਰੀ ਇਹਨਾਂ ਦੀ ਬਾਇਓਗ੍ਰਾਫੀ ਅਸੀਂ ਉਸ ਵੀਡੀਓ 'ਚ ਦੱਸੀ ਸੀ।
ਬਿਲਕੁਲ।
ਤੇ
ਤੇ ਉਹਨਾਂ ਨੇ ਕਿਹਾ ਸੀ ਤੁਸੀਂ ਸਿਰਫ ਬਾਰਡਰ ਖੋਲ ਦਿਓ ਤਾਂ ਤੁਹਾਡੀ ਇੰਡੀਆ ਦੀ।
ਇਹ ਆਂਦੇ ਨੇ ਆਂਦੇ ਨੇ ਦੋ ਵਾਰੀ ਐਨ ਐਸ ਏ ਲੱਗੀ ਹੈ। ਇੱਕ ਪਹਿਲੀ ਐਨ ਐਸ ਏ ਇਹਨਾਂ ਤੇ ਲੱਗੀ ਸੀ, ਹੁਣ ਭਾਈ ਅੰਮ੍ਰਿਤਪਾਲ ਤੇ ਲੱਗੀ ਹੈ।
ਹਾਂਜੀ, ਬਿਲਕੁਲ।
ਠੀਕ ਹੈ, ਤੇ ਮਤਲਬ ਇਹਨਾਂ ਇਹਨਾਂ ਨਾਲ ਬੜਾ ਜ਼ੁਲਮ ਤਸ਼ੱਦਦ ਵੀ ਹੋਇਆ ਉਸ ਸਮੇਂ 'ਚ। ਤੇ ਆਪਾਂ ਵੀਡੀਓ ਵੇਖਦੇ ਹਾਂ ਹੁਣ ਤੇ ਬੜੇ ਤਗੜੇ ਮਤਲਬ ਬੰਦੇ ਨੇ, ਬੜੀ ਗੱਲਬਾਤ ਵਾਲੇ, ਬੜੀ ਠਾਠ ਬਾਠ ਵਾਲੇ ਬੰਦੇ ਨੇ। ਤੇ ਵੀਡੀਓ ਪਲੇ ਕਰਦੇ ਆ ਇਹਨਾਂ ਦਾ, ਹੁਣ ਕੀ ਆਂਦੇ ਨੇ।
ਜੇ ਜੰਗ ਲਾਉਣਾ ਤੇ ਪਾਕਿਸਤਾਨ ਤਾਂ ਹਿੰਦੁਸਤਾਨ ਸਾਡੇ ਪੰਜਾਬ ਨੂੰ ਅਖਾੜਾ ਨਾ ਬਣਾਏ। ਜੇ ਜੰਗ ਲੱਗਦਾ ਵੀ ਹੈ, ਮੈਂ ਪਾਕਿਸਤਾਨ ਨੂੰ ਕਹਿੰਦਾ ਕਿ ਗੁਜਰਾਤ ਦਾ ਵੀ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਤੇ ਉੱਥੇ ਮੋਟੇ-ਮੋਟੇ ਸੇਠ, ਪੜ੍ਹੇ ਪੜ੍ਹੇ ਹੀਰੇ ਜਵਾਹਰ, ਕਰੋੜਾਂ ਅਰਬਾਪਤੀ ਉੱਥੇ ਬੈਠੇ ਐ। ਉੱਥੇ ਜੰਗ ਲਾ ਲਓ, ਪੈਸਾ ਲੈ ਲਓ। ਇੱਥੇ ਸਾਡੇ ਭੁੱਖਿਆਂ ਕੋਲੋਂ ਕੀ ਮਿਲੂ ਤੁਹਾਨੂੰ?
ਵੱਡੀ ਗੱਲ ਹੈ, ਇਹ ਗੱਲ ਅਸੀਂ ਕਰਨ ਦੇ ਸਾਂ ਉਦੋਂ ਦੀ।
ਇਹੀ ਤੇ ਅਸੀਂ ਪਿੱਟਣ ਦੇ ਆ ਬਾਈ।
ਅਸੀਂ ਕਹਿੰਦੇ ਹਾਂ ਕਿ ਅਸੀਂ ਅਮਨ ਚਾਹੁੰਦੇ ਹਾਂ। ਅਮਨ ਕਿਵੇਂ ਪੈਦਾ ਹੁੰਦਾ ਹੈ? ਅਮਨ ਹੁੰਦਾ ਹੈ ਜਦੋਂ ਵਪਾਰ ਸ਼ੁਰੂ ਹੋਵੇ। ਅਸੀਂ ਕਹਿੰਦੇ ਹਾਂ ਹੁਸੈਨੀ ਵਾਲੇ ਨੂੰ ਵਪਾਰ ਦੇ ਲਈ ਖੋਲੋ, ਸਾਡੀਆਂ ਕਣਕਾਂ ਉੱਥੇ ਵਿਕਣ। ਅੱਜ ਦਾ ਰੇਟ ਸਾਡੀ ਕਣਕ ਦਾ ਪੱਚੀ ਸੌ ਰੁਪਈਆ ਕੁਇੰਟਲ ਹੈ। ਪਾਰ ਜੇ ਚਲੇ ਜਾਈਏ ਪਾਕਿਸਤਾਨ ਦੇ ਵਿੱਚ, ਇਹਦਾ ਮੁੱਲ ਛੱਤੀ ਸੌ ਰੁਪਈਆ ਕੁਇੰਟਲ ਹੈ।
ਕਿਆ ਬਾਤ।
ਇੱਕ ਹਜ਼ਾਰ ਜਾਂ ਗਿਆਰਾਂ ਸੌ ਰੁਪਏ ਦਾ ਫਰਕ ਹੈ। ਕੀ ਸਾਡੀ ਮਾਲੀ ਹਾਲਤ ਦੇ ਵਿੱਚ ਤਬਦੀਲੀ ਨਾ ਆ ਜੂਗੀ ਜੇ ਸਾਡੀਆਂ ਜਿੰਸਾਂ ਇਸ ਤਰ੍ਹਾਂ ਵਿਕਣ ਲੱਗ ਪੈਣ, ਉੱਤੇ ਰੂਸ ਤੱਕ ਜਾਣ, ਸੈਂਟਰਲ ਏਸ਼ੀਆ ਤੱਕ ਜਾਣ, ਇਰਾਕ ਇਰਾਨ ਤੱਕ ਜਾਣ? ਪਿਛਲੀ ਵਾਰੀ ਝੋਨਾ ਪਹਿਲਾਂ ਪਹਿਲਾਂ ਵਿਕਿਆ ਸਤਾਈ ਸੌ ਰੁਪਇਆ ਕੁਇੰਟਲ ਬਾਸਮਤੀ ਸਾਡੀ, ਤੇ ਜੇ ਪਾਕਿਸਤਾਨ ਦਾ ਮੁਲਕ ਅਗਲਾ ਟੱਪ ਜੋ ਈਰਾਨ, ਉੱਥੇ ਵੀਹ ਹਜ਼ਾਰ ਰੁਪਇਆ ਕੁਇੰਟਲ ਸਾਡੀ ਬਾਸਮਤੀ ਦੀ ਕੀਮਤ ਹੈ।
ਕਿ ਸਾਨੂੰ ਫਿਰ ਸਾਰੇ ਜਾਣ ਕੇ ਬਣਾ ਰਹੇ ਆ, ਸਾਡਾ ਕੋਈ ਉੱਥੇ ਹੈ ਨਹੀਂਗਾ ਮਾਈ ਬਾਪ। ਹੁਣ ਜੇ ਜੰ+ਗ ਲਾਉਣਾ, ਮੋਦੀ ਪ੍ਰਾਈਮ ਮਿਨਿਸਟਰ ਹੈ, ਇਹਨੇ ਇੱਕ ਕਮੇਟੀ ਬਣਾਈ ਹੈ ਜਿਹਨੂੰ ਕਹਿੰਦੇ ਆ ਸਿਕਿਉਰਿਟੀ ਕਮੇਟੀ, ਉਹਦੇ ਵਿੱਚ ਕੋਈ ਸਿੱਖ ਮੁਸਲਮਾਨ ਨਹੀਂ ਹੈ। ਇਹਦਾ ਮਤਲਬ ਹੈ ਕਿ ਜਿਹੜਾ ਇੰਡੀਆ ਇੱਕ ਧਰਮ ਨਿਰਪੱਖ ਮੁਲਕ ਹੈ, ਜਿਹਦੇ ਵਿੱਚ ਮੁਸਲਮਾਨ, ਈਸਾਈ, ਸਿੱਖ, ਸ਼ਡਿਊਲ ਕਾਸਟ ਸਾਰੇ ਰਹਿੰਦੇ ਆ, ਕਿ ਸਿਰਫ ਇੱਕ ਫਿਰਕਾ ਹਿੰਦੂਆਂ ਦਾ ਹੀ ਐਡਾ ਵੱਡਾ ਜੰ+ਗ ਲਾ ਦੂਗਾ? ਸਾਡੀ ਰਾਏ ਨਹੀਂ ਲਈ ਜਾਊਗੀ? ਸਿੱਖਾਂ ਦੇ ਪੱਲੇ ਰਹਿ ਕੀ ਗਿਆ? ਐਸਜੀਪੀਸੀ ਸਾਡੀ ਪਾਰਲੀਮੈਂਟ ਹੈ, ਚੌਦਾਂ ਸਾਲਾਂ ਤੋਂ ਸੈਂਟਰ ਮੋਦੀ ਸਰਕਾਰ ਇਹਦੇ ਇਲੈਕਸ਼ਨ ਨਹੀਂ ਕਰਾ ਸਕਦੀ। ਤੁਹਾਨੂੰ ਪਤਾ ਕਿ ਇੱਕ ਵਾਰੀ ਅੰਗਰੇਜ਼ਾਂ ਦਾ ਰਾਜ ਅਮਰੀਕਨਾਂ ਦੇ ਉੱਤੇ ਵੀ ਹੁੰਦਾ ਸੀਗਾ, ਪਰ ਜਦੋਂ ਰਾਜ ਅੰਗਰੇਜ਼ ਅਮਰੀਕਾ ਦੇ ਉੱਤੇ ਇਕੱਠੇ ਹੋ ਗਏ ਸੀ, ਉੱਥੋਂ ਦੇ ਅਮਰੀਕਨ ਇੱਕ ਸ਼ਹਿਰ ਦੇ ਵਿੱਚ ਇਕੱਠੇ ਹੋ ਗਏ। ਉਹ ਸ਼ਹਿਰ ਦਾ ਨਾਂ ਸੀ ਬੋਸਟਨ। ਉੱਥੇ ਉਹਨਾਂ ਨੇ ਇੱਕ ਮੋਰਚਾ ਲਾਇਆ। ਮੋਰਚੇ ਦਾ ਆਵਾਜ਼ ਸੀ ਨੋ ਟੈਕਸੇਸ਼ਨ ਵਿਦਆਊਟ ਰਿਪਰੈਜ਼ੈਂਟੇਸ਼ਨ, ਕਿ ਜਿੰਨਾ ਚਿਰ ਸਾਡੀ ਨੁਮਾਇੰਦਗੀ ਨਹੀਂ ਹੁੰਦੀ ਗਵਰਨਮੈਂਟ, ਉਨਾ ਚਿਰ ਅਸੀਂ ਤੁਹਾਡਾ ਟੈਕਸ ਨਹੀਂ ਦੇਣਾ। ਫਿਰ ਦੱਸੋ ਸਿੱਖੋ, ਅਸੀਂ ਅਮਰੀਕਨਾਂ ਤੋਂ ਘੱਟ ਹੈ?
ਸਹੀ ਗੱਲ।
ਸਾਡੀ ਜਦੋਂ ਐਸਜੀਪੀਸੀ ਚ ਨੁਮਾਇੰਦਗੀ ਨਹੀਂ ਹੈ, ਸਾਡੀ ਜਮਹੂਰੀਅਤ ਮਾਰੀ ਗਈ ਹੈ, ਤੇ ਫਿਰ ਅਸੀਂ ਕਾਹਦੇ ਟੈਕਸ ਦੇਣੇ ਹੈ, ਕਾਹਦੇ ਮਾਮਲੇ ਦੇਣੇ ਹੈ? ਇਹ ਚੀਜ਼ ਦੇ ਉੱਤੇ ਆਪਣੀ ਕੌਮ ਨੂੰ ਸੋਚਣਾ ਪਊਗਾ। ਅਖੀਰ ਦੇ ਵਿੱਚ ਅਮਰੀਕਨਾਂ ਦੀ ਗੱਲ ਮੰਨਣੀ ਪਈ ਅੰਗਰੇਜ਼ਾਂ ਨੂੰ, ਔਰ ਅਮਰੀਕਨਾਂ ਨੂੰ ਅਮਰੀਕਾ ਨੂੰ ਛੱਡ ਕੇ ਜਾਣਾ, ਅਮਰੀਕਨਾਂ ਨੂੰ ਆਜ਼ਾਦੀ ਦੇ ਕੇ ਗਏ। ਸੋ ਮੇਰਾ ਮਤਲਬ ਹੈ ਕਿ ਜੇ ਸਾਡੀ ਨੁਮਾਇੰਦਗੀ ਪਾਰਲੀਮੈਂਟ ਦੇ ਵਿੱਚ, ਐਸਜੀਪੀਸੀ ਦੇ ਵਿੱਚ ਨਹੀਂ ਹੈ, ਤੇ ਫਿਰ ਅਸੀਂ ਟੈਕਸ ਕਾਹਦੇ ਦੇਵਾਂਗੇ? ਨੋ ਟੈਕਸੇਸ਼ਨ ਵਿਦਆਊਟ ਰਿਪਰੈਜ਼ੈਂਟੇਸ਼ਨ ਉਹਨਾਂ ਦਾ ਨਾਰਾ ਸੀ।
ਸੋ ਸਾਡੀ ਪਾਰਟੀ ਅਮਨ ਪਸੰਦ ਤਰੀਕੇ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਦੀ ਰਹੂਗੀ। ਅੱਜ ਅਸੀਂ ਵਾਘੇ ਜਾਣਾ ਸੀਗਾ, ਪਰ ਉੱਥੇ ਪਾਬੰਦੀ ਲਾਈ ਹੈ। ਪਾਬੰਦੀ ਤਾਂ ਲਾਈ ਹੈ ਕਿਉਂ ਕਰਕੇ ਵਾਘੇ ਜਿਹੜਾ ਅਸੀਂ ਪ੍ਰਦਰਸ਼ਨ ਕੀਤਾ, ਉਹਦੀ ਗੱਲ ਬਹੁਤ ਵੱਧ ਗਈ। ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਸਿੱਖ ਜੰਗ ਨਹੀਂ ਚਾਹੁੰਦੇ, ਅਮਨ ਚਾਹੁੰਦੇ ਆ। ਤੇ ਅਸੀਂ ਬਾਰਡਰ ਖੋਲ੍ਹਣਾ ਚਾਹੁੰਦੇ ਹਾਂ ਕਿ ਜਦੋਂ ਸਾਡਾ ਚਿੱਤ ਚਾਹੇ, ਜਿਵੇਂ ਅਰਦਾਸ ਆਪਾਂ ਕਹਿੰਦੇ ਹਾਂ, ਜਿਹੜੇ ਗੁਰਦੁਆਰੇ ਪਾਕਿਸਤਾਨ ਚ ਰਹਿ ਗਏ ਉਹਨਾਂ ਦੇ ਦਰਸ਼ਨ ਦੀਦਾਰ ਹੋਣ। ਜਿੱਦਣ ਸਾਡਾ ਦਿਲ ਕਰੇ ਅਸੀਂ ਉੱਧਰ ਜਾ ਆਈਏ। ਸਾਡੇ ਟਰੈਕਟਰ ਬਣਦੇ ਆ, ਖੇਤੀਬਾੜੀ ਦੀਆਂ ਮਸ਼ੀਨਾਂ ਬਣਦੀਆਂ, ਉਹ ਅਸੀਂ ਅੱਗੇ ਪਾਕਿਸਤਾਨ ਦੇ ਵਿੱਚ ਕਿਉਂ ਨਹੀਂ ਭੇਜ ਸਕਦੇ? ਦੋ ਪੈਸੇ ਅਸੀਂ ਖੱਟੀਏ, ਸਾਡੇ ਵਿੱਚ ਅਮੀਰੀ ਆਏ। ਜੇ ਜੰਗ ਲਾਉਣਾ ਤੇ ਪਾਕਿਸਤਾਨ ਤਾਂ ਹਿੰਦੁਸਤਾਨ ਸਾਡੇ ਪੰਜਾਬ ਨੂੰ ਅਖਾੜਾ ਨਾ ਬਣਾਏ। ਜੇ ਜੰਗ ਲੱਗਦਾ ਵੀ ਹੈ, ਮੈਂ ਪਾਕਿਸਤਾਨ ਨੂੰ ਕਹਿੰਦਾ ਕਿ ਗੁਜਰਾਤ ਦਾ ਵੀ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਤੇ ਉੱਥੇ ਮੋਟੇ-ਮੋਟੇ ਸੇਠ, ਪੜ੍ਹੇ ਪੜ੍ਹੇ, ਹੀਰੇ ਜਵਾਹਰ, ਕਰੋੜਾਂ ਅਰਬਾਪਤੀ ਉੱਥੇ ਬੈਠੇ ਐ। ਉੱਥੇ ਜੰਗ ਲਾ ਲਓ, ਪੈਸਾ ਲੈ ਲਓ। ਇੱਥੇ ਸਾਡੇ ਭੁੱਖਿਆਂ ਕੋਲੋਂ ਕੀ ਮਿਲੂ ਤੁਹਾਨੂੰ? ਸੋ ਮੇਰਾ ਮਤਲਬ ਹੈ ਕਿ ਨੋ ਵਾਰ। ਹੁਣ ਮੈਂ ਕਹੂੰਗਾ ਅੰਗਰੇਜ਼ੀ ਚ ਸਿੱਖਸ ਵਾਂਟ, ਤੁਸੀਂ ਕਹਿਣਾ no war, no war. Sikhs want no war, no war. Sikhs want no war, no war. Sikhs want no war, no war. Sant Jarnail Singh Bhindranwala ਜਿੰਦਾਬਾਦ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ
ਜਿੰਦਾਬਾਦ। ਉਹਦੀ ਤਾਂ ਫੋਟੋ ਤੋਂ ਹੀ ਭਾਈ ਇਹਨਾਂ ਨੂੰ ਡਰ ਲੱਗਦਾ ਹੈ ਬਾਬਾ ਜੀ। ਇਹ ਕੀ ਚੱਲ ਪਿਆ, ਕਿਹੜੇ ਰਾਹ ਤੇ ਪੈ ਗਏ ਆ?
ਇਹ ਗਲੀਓ ਗਲੀ ਪੈ ਗਏ।
ਤਸਵੀਰ ਡਰਾਏ ਵੈਰੀ ਨੂੰ, ਸੰਤਾਂ ਦੀ ਤਸਵੀਰ ਡਰਾਏ ਵੈਰੀ ਨੂੰ, ਇਹ ਗਾਣਾ ਸੁਣਿਆ ਸੀ।
ਸਹੀ ਗੱਲ ਆ।
ਅੱਛਾ, ਬਾਕੀ ਇਹ ਹੈ ਕਿ ਬਿਲਕੁਲ ਸਹੀ ਕਿਹਾ ਸਰਦਾਰ ਜੀ ਉਹਨਾਂ ਨੇ, ਤੇ ਅਸੀਂ ਤੇ ਉਦਣ ਦਾ ਆਖਣ ਡਏ ਆ,
ਹੂੰ
ਹਾਂ,
ਉਹ ਪੰਜਾਬ ਨੂੰ ਬਈ ਕਿਉਂ, ਪੰਜਾਬ ਹੀ ਕਿਉਂ ਮਾਰ ਚੁੱਕੇ ਬਈ, ਜਿਹੜੇ ਚਾਹੁੰਦੇ ਹੀ ਨਹੀਂਗੇ, ਜਿਹੜੇ
ਆਹੋ।
ਇੱਥੋਂ ਪਤਾ ਨਹੀਂ ਕਿਹੜੇ।
ਲੜਨਾ ਚਾਹੁੰਦੇ ਹੀ ਨਹੀਂਗੇ, ਜਿਹੜੇ ਉਹ ਉਹਨਾਂ ਨੂੰ ਤੁਸੀਂ ਆਂਦੇ ਹੋ ਪਏ ਕਿ ਲੜੋ ਲੜੋ, ਉੱਥੇ ਉੱਥੇ ਜੰਗ ਲੱਗੇ, ਉੱਥੇ ਜੰਗ ਲੱਗੇ।
ਹੂੰ।
ਉਹ ਜਿਹੜਾ ਸਾਰਾ ਬਾਰਡਰ ਖਾਲੀ ਪਿਆ, ਉੱਤੋਂ ਮੋਦੀ ਦੇ ਹੈ ਵੀ ਬਹੁਤੇ ਫੇਵਰਟ, ਮਤਲਬ ਸਾਰੇ ਉਹਦੀ ਸਪੋਰਟ ਵਾਲੇ ਹੈ ਹੀ ਇਸ ਬਾਰਡਰ ਤੇ, ਗੁਜਰਾਤ ਦੇ ਵਿੱਚ ਤੇ ਇੱਧਰ ਹੈ,
ਉਹੀ ਉਹੀ ਆ। ਹਾਂ। ਹਾਂਜੀ।
ਹੂੰ
ਤੇ ਉੱਥੇ ਲਾਓ। ਆ ਰਾਜਸਥਾਨ ਤੋਂ ਸ਼ੁਰੂ ਹੁੰਦਾ ਇੰਜ ਉਹ ਤੋੜ ਗੁਜਰਾਤ ਤੇ ਇੰਜ ਉਹ ਕਿਸੇ ਬਾਰਡਰ ਨੂੰ ਖੋਲ ਕੇ ਤੇ ਜੇ ਲਾਣੀ ਤੇ ਅਵਲ ਤੇ ਹੋਣੀ ਨਹੀਂ ਚਾਹੀਦੀ। ਜੇ ਐਡਾ ਹੀ ਸ਼ੌਕ ਹੈ ਤੇ ਉੱਥੇ ਲਾ ਲਵੋ ਬਈ, ਵੇਖ ਲਵੋ, ਜ਼ੋਰ ਲਾ ਲਓ ਦੋਵੇਂ ਜਣੇ।
ਆਹੋ, ਪਤਾ ਲੱਗ ਜਾਏਗਾ ਨਾ।
ਉਹਨਾਂ ਨੇ ਵੀ ਤਾਂ ਹੀ ਕਿਹਾ, ਉਹਨੇ ਕਿਹਾ ਗੁਜਰਾਤ ਦੇ ਵਿੱਚ ਜਿਹੜੇ ਵੱਡੇ ਤਕੜੇ ਬੰਦੇ ਪਏ ਨੇ
ਰੇਗਿਸਤਾਨ ਹੀ ਆ।
ਹਾਂ,
ਹੈਂ।
ਤੇ ਸ਼ੁਰੂ ਕਰੋ, ਸਾਡੇ ਕੋਲ ਕੀ ਹੈਗਾ।
ਉਹਨਾਂ ਨੇ ਕਿਹਾ ਕਰੋ ਹਾਂ ਤੇ ਵੱਡੇ ਵੱਡੇ ਜਿਹੜੇ ਨੇ ਮਾਲਦਾਰ ਮੋਟਿਆਂ ਸਾਮੀਆਂ।
ਰੇਗਿਸਤਾਨ ਰੇਗਿਸਤਾਨ ਹੀ ਆ, ਉਧਰੋਂ ਵੀ ਲੰਮਾ ਰੇਗਿਸਤਾਨ, ਇਧਰੋਂ ਵੀ ਲੰਮਾ ਰੇਗਿਸਤਾਨ ਆ। ਮਿੱਟੀ ਦੇ ਵਿੱਚ ਘੁਲਦੇ ਰਹੋ, ਮੱਲਾਂ ਲਾਓ, ਉੱਥੇ ਖੜੇ ਹੋ ਕੇ ਕੁਸ਼ਤੀਆਂ ਕਰੋ, ਤੁਹਾਨੂੰ ਪਤਾ ਲੱਗੇ।
ਹਾਂ।
ਨਹੀਂ, ਉੱਥੇ ਯਾਰ ਇੱਕ ਚੀਜ਼ ਹੈ, ਗੱਲ ਇਹ ਹੈ ਕਿ ਉਹਨਾਂ ਨੇ ਆਖਿਆ ਪੰਜਾਬ ਨੂੰ ਮੈਦਾਨੇ ਜੰਗ ਨਾ ਬਣਾਇਓ, ਤੇ ਪੰਜਾਬ ਜਿਹੜਾ, ਪੰਜਾਬ ਯਾਰ ਜਦੋਂ ਚਾਹੁੰਦਾ ਹੀ ਨਹੀਂਗਾ ਜੰਗ, ਪੀਸ ਚਾਹੁੰਦਾ, ਅਮਨ ਚਾਹੁੰਦਾ, ਤੇ ਫਿਰ ਜ਼ਰੂਰ ਹੈ ਕਿ ਸਾਰਾ ਜਹਾਨ ਇੱਧਰੋਂ ਸਾਰਾ ਬਾਰਡਰ ਛੱਡ ਕੇ ਤੇ ਜਾ ਕੇ
ਹਾਂ, ਬਿਲਕੁਲ।
ਆਹੋ।
ਇੱਕ ਪੰਜਾਬ ਦੇ ਵਿੱਚੋਂ ਲੜਾਈ ਕਰਨੀ ਹੈ ਉੱਥੇ।
ਚੌਧਰੀ ਚੜ੍ਹਦਾ ਤੇ ਲਹਿੰਦਾ ਪੰਜਾਬ ਨਾਲ ਦੋਵੇਂ ਹੀ, ਇਹਨਾਂ ਦੋਨਾਂ ਮੁਲਕਾਂ ਦਾ ਭਾਰ ਅੱਛਾ ਖਾਸਾ ਚੱਕੀ ਪਏ ਆ, ਠੀਕ ਆ।
ਮਤਲਬ ਇਹ ਵੇਖ ਲਓ ਸਰ, ਰੌਲਾ ਹੀ ਇਹੀ ਹੈ ਨਾ, ਉਹਨਾਂ ਨੂੰ ਪਤਾ ਹੈ ਖਸਮਾਂ ਦਾ ਸਿਰ ਖਾਣਗੇ, ਸਿੱਖ ਮਰਨਗੇ, ਉਧਰੋਂ ਮੁਸਲਮਾਨ ਪੰਜਾਬੀ ਮਰੇਗਾ, ਉਧਰੋਂ ਸਿੱਖ ਪੰਜਾਬੀ ਮਰੇਗਾ, ਠੀਕ ਹੈ, ਜੰਗ ਲੱਗੇਗੀ।
ਹੁਣ ਸਟਕਾ ਵੀ ਅਸੀਂ ਚੱਕੀਏ ਯਾਰ।
ਸਾਨੂੰ ਤੇ ਅੱਗੇ ਨਹੀਂ ਗੇ ਖੰਘਦੇ, ਸਾਨੂੰ ਤੇ ਅੱਗੇ ਹੀ ਇਹ ਚੁੱਭਦੇ ਨੇ ਸਾਡੀਆਂ ਅੱਖਾਂ 'ਚ, ਤੇ ਜੰਗ ਲਾਣੀ ਹੈ ਤੇ ਇਸੇ ਬਾਰਡਰ ਤੋਂ ਲਾਣੀ ਹੈ।
ਹਾਂ। ਬਿਲਕੁਲ। ਹੂੰ।
ਪਾਕਿਸਤਾਨ ਵਾਲੇ ਤੇ ਉਦੋਂ ਦੇ ਆਖਣ ਡਏ ਨੇ ਕਿ ਨਹੀਂ ਹੋਣੀ ਵੀ ਜੰਗ, ਅਸੀਂ ਨਹੀਂ ਕਰਨੀ, ਅਸੀਂ ਨਹੀਂ ਕਰਨੀ, ਮਤਲਬ ਅਮਨ ਹੋਣਾ ਚਾਹੀਦਾ, ਠੀਕ ਹੈ। ਤੇ ਉਹ ਆਂਦੇ ਨੇ ਕਰਨੀ ਹੈ, ਕਰਨੀ ਹੈ, ਲੇਕਿਨ ਹੋਣੀ ਨਹੀਂ ਜੇ, ਕੋਈ ਜੰਗ ਜੁੰਗ ਨਹੀਂ ਹੋਣੀ।
ਬਿਲਕੁਲ।
ਅੱਗੇ ਵੀ ਤੁਹਾਨੂੰ ਦੱਸਿਆ ਸੀ ਸੂਰਤ ਹਾਲ।
ਨਿਸ਼ਚਿੰਤ ਹੋ ਜਾਓ ਤੁਸੀਂ, ਨਿਸ਼ਚਿੰਤ।
ਆਹੋ, ਤੇ ਕਿ ਟੈਨਸ਼ਨ ਫਰੀ ਹੋ ਜਾਓ ਤੇ ਆਪਣੇ ਕੰਮਕਾਰ ਜਿਹੜੇ ਨੇ ਉਹ ਕਰੋ ਸਕੂਨ ਨਾਲ, ਇੱਕ ਰੂਟੀਨ ਦੇ ਵੇਖੋ ਨਾ, ਰੂਟੀਨ ਤੇ ਆ ਗਿਆ ਮਾਹੌਲ ਹੌਲੀ ਹੌਲੀ।
ਬਿਲਕੁਲ ਐਵੇਂ ਹੀ ਆ।
ਹਾਂ, ਬਿਲਕੁਲ ਬਿਲਕੁਲ।
ਸਿਰਫ ਚਾਰ ਪੰਜ ਦਿਨ ਜਿਹੜਾ ਹੋ ਰਿਹਾ, ਬਾਕੀ ਸਾਰਾ ਬਾਰਡਰ ਖੁੱਲਾ ਹੈ, ਲੜਦੇ ਰਹਿਣ ਉੱਥੇ, ਕਰਦੇ ਰਹਿਣ ਇੱਕ ਪਾਸੇ ਬਹਿ ਕੇ।
ਆਹੋ।
ਮੈਂ ਤੇ ਨਾ ਸੌਖਾ ਤਰੀਕਾ ਹੈ, ਲੂਡੋ ਰੱਖੀ ਹੋਵੇ ਉੱਥੇ, ਠੀਕ ਹੈ,
ਹਾਂ।
ਦੋ ਦੋ ਬੰਦੇ ਆ ਕੇ ਖੇਲਣ।
ਉਧਰੋਂ ਫੌਜ ਉਹਨਾਂ ਦੇ ਫੌਜੀ ਨੇ, ਉਧਰੋਂ ਇਹਨਾਂ ਦੇ ਫੌਜੀ ਬਹਿ ਕੇ ਲੂਡੋ ਤੇ ਖੇਡਣ ਡਏ ਨੇ, ਹਾਂ ਬਈ ਉਹ ਅਸੀਂ ਜਿੱਤ ਗਏ ਜੀ।
ਹਾਂ।
ਪਰਲੇ ਬੰਦੇ ਉਧਰੋਂ ਉਹ ਵਾਲੀਬਾਲ ਦਾ ਮੈਚ ਚੱਲਣ ਡਿਆ ਵੀ ਆ ਮਾਰ ਲਾ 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 ਲਾ, ਮੈਂ ਨਾ ਕਿਆ ਜੰਗ ਹੋਵੇ, ਲੋਕੀ ਆਖਣਗੇ ਵਾਹ ਇਹ ਜੰਗ, ਇੱਥੇ ਹਰਾਓ, ਠੀਕ ਹੈ।
ਉਸਤਾਦ ਜੀ, ਅੱਠ ਅੱਠ ਬੰਦੇ। ਹਾਂ, ਅੱਠ ਅੱਠ ਬੰਦੇ ਹੋਣ, ਬਾੜ ਦੇ ਉੱਤੋਂ ਨਹੀਂ ਨਾ ਬਾੜ ਲੱਗੀ ਹੋਵੇ, ਇਧਰੋਂ ਵਾਲੀਬਾਲ ਲੱਗੇ ਪਏ ਹੋਣ।
ਫੜਕ ਉਧਰ ਬਾਹਰ ਹਨੇਰੀ ਆ ਗਈ ਜੇ ਮੈਨੂੰ ਲੱਗਦਾ, ਛਾਪਰ ਚ ਉੱਡਣ ਡਏ ਨੇ, ਉਹ ਵਿੰਡੋ 'ਚੋਂ ਮੈਨੂੰ ਨਜ਼ਰ ਆਇਆ ਛੱਤ ਨੂੰ ਚੜੀ ਹੈ।
ਓ ਐਮ ਜੀ, ਬਿਲਕੁਲ।
ਚਲੋ ਬਾਕੀ ਆਪਾਂ ਜੀ ਅਗਲੇ ਵੀਡੀਓ 'ਚ ਆਉਂਦੇ ਆ,
ਮੌਸਮ ਹੀ ਚੇਂਜ ਹੋ ਗਿਆ।
ਰੱਖੋ ਆਪਣਾ ਖਿਆਲ।
ਤੇ ਤੁਸੀਂ ਆਪਣਾ ਖਿਆਲ ਰੱਖੋ।